ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health herbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਨਮੋਲ ਆਇਆ ਤੇ ਅਨਮੋਲ ਭਾਈ ਖੇਡਣ ਲੱਗ ਗਿਆ ਫੁੱਟਬਾਲ ਦੇ ਨਾਲ। ਕਹਿੰਦਾ ਕਿ ਮੇਰੇ ਨਾਲ ਖੇਡੋ, ਤੇ ਅਸੀਂ ਵੀ ਦੋਨੇ ਜੀ ਇਹਦੇ ਨਾਲ ਖੇਡਣ ਲੱਗ ਗਏ। ਤੇ ਹੁਣ ਇਹ ਥੱਕ ਟੁੱਟ ਕੇ ਤੇ ਇਹਨੂੰ ਲੱਗੀ ਭੁੱਖ, ਤੇ ਫਿਰ ਇਹ ਲੱਗ ਜਾਂਦਾ ਹੈਗਾ ਮੰਮਾ ਭੁੱਖ ਲੱਗੀ ਹੈ, ਮੰਮਾ ਭੁੱਖ ਲੱਗੀ ਹੈ, ਲੱਗਿਆ ਰਹਿੰਦਾ ਹੈਗਾ ਰੌਲਾ ਪਾਉਣ। ਫਿਰ ਮੈਂ ਕਿਹਾ ਚੱਲ ਆ ਜਾ, ਹੁਣ ਤੈਨੂੰ ਮੈਂ ਕੁਛ ਨਾ ਕੁਛ ਕੱਟ ਕੇ ਦੇਵਾਂ। ਤੇ ਫਿਰ ਕਹਿੰਦਾ ਆਖੇ ਮੈਂ ਤਾਂ ਸਾਰੀਆਂ ਚੀਜ਼ਾਂ ਖਾਣੀਆਂ। ਮੈਂ ਕਿਹਾ ਚੱਲ ਭਾਈ ਸਾਰੀਆਂ ਖਾ ਲਈ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ। ਮੈਂ ਤੇ ਫਿਰ ਅਨਮੋਲ ਦੇ ਨਾਨੂ ਅਸੀਂ ਚੱਕਿਆ ਆਹ ਚੱਕ ਕੇ ਟਰੇ ਜੀ ਤੇ ਸਾਰਾ ਕੁਛ ਰੱਖ ਲਿਆ ਵਿੱਚ। ਤੇ ਆਹ ਦੇਖੋ ਕਿਵੇਂ ਤਾੜੀਆਂ ਪਾਉਣ ਲੱਗਿਆ ਪਿਆ ਤੇ ਕਿਵੇਂ ਇਹਨੂੰ ਉਹ ਹੋਇਆ ਪਿਆ ਵੀ ਹੁਣ ਲੱਗੀ ਹੈ ਨਾ ਭੁੱਖ। ਜਦੋਂ ਕਰਾਰੀ ਭੁੱਖ ਲੱਗੀ ਹੋਵੇ ਨਾ, ਫਿਰ ਉਦੋਂ ਹੀ ਚੀਜ਼ਾਂ ਸਵਾਦ ਲੱਗਦੀਆਂ ਸਾਰੀਆਂ ਖਾਣ ਵਾਲੀਆਂ। ਹੁਣ ਇਹ ਬਸ ਸਾਰਿਆਂ ਦਾ ਬਾਬਾ ਬਣਿਆ ਬੈਠਾ ਵੀ ਮੈਂ ਆ, ਬਸ ਮੈਂ ਗੁਣੀ ਗਿਆਨੀ, ਮੈਨੂੰ ਅਕਲ ਹੈ, ਮੈਨੂੰ ਗੱਲ ਕਰਨੀ ਆਉਂਦੀ ਹੈ। ਦੇਖੋ ਤੁਸੀਂ ਕਿਵੇਂ ਇਹ ਬਾਹਾਂ ਮਾਰ ਮਾਰ ਕੇ ਗੱਲਾਂ ਕਰੀ ਜਾਂਦਾ ਹੈਗਾ, ਹੈ ਨਾ। ਹੁਣ ਇਹ ਬੈਠਾ ਤੇ ਹੁਣ ਝਾਕੀ ਜਾਂਦਾ ਵੀ ਕਦੋਂ ਕੱਟਿਆ ਜਾਵੇ ਸਾਰਾ ਕੁਛ ਤੇ ਕਦੋਂ ਮੈਨੂੰ ਮਿਲੇ। ਆ ਦੇਖੀ ਚੱਲੋ ਤੁਸੀਂ ਹੁਣ ਇਹਦੇ ਬੈਠੇ ਦੇ ਕੰਮ ਲੱਗਿਆ ਪਿਆ ਨਾ। ਤੇ ਆਹ ਦੇਖੋ ਤੁਸੀਂ ਇਹ ਗੱਲਾਂ ਦੇਖੋ ਸੁਣਾਉਂਦਾ, ਹੁਣ ਬਾਹਾਂ ਦੇਖੋ ਮਾਰਦਾ ਇਹ। ਤੇ ਮੈਂ ਆਖਿਆ ਚੱਲ ਮੈਂ ਕੇਲੇ ਛਿੱਲ ਕੇ, ਮੈਂ ਕਿਹਾ ਚੱਲ ਅੱਜ ਤੈਨੂੰ ਨਾ ਫਰੂਟ ਚਾਟ ਜੀ ਬਣਾ ਦਿੰਦੀ, ਜਿਹੜੀ ਚੀਜ਼ ਤੂੰ ਖਾਣੀ ਆ ਖਾ ਲਈ। ਕਹਿੰਦਾ ਨਹੀਂ, ਮੈਂ ਤਾਂ ਮੈਂਗੋ ਖਾਊਂਗਾ ਤੇ ਮੈਂ ਐਂ ਕਰੂੰਗਾ, ਮੈਂ ਵਾਹ ਕਰੂੰਗਾ। ਮੈਂ ਕਿਹਾ ਚੱਲ ਜਿਹੜਾ ਕੁਛ ਤੂੰ ਖਾਣਾ ਉਹ ਜਿਹੜਾ ਕੁਛ ਤੈਨੂੰ ਚੰਗਾ ਲੱਗਦਾ ਉਹ ਤੂੰ ਖਾ ਲਾ, ਮੈਂ ਤੈਨੂੰ ਸਾਰਾ ਕੁਛ ਕੱਟ ਦਿੰਦੀ ਹਾਂ। ਤੇ ਚਲੋ ਮੈਂ ਆਖਿਆ ਆਪਾਂ ਵੀ ਨਾਲ ਨਾਲ ਆਪਣਾ ਵੀ ਚੱਲ ਇੰਨੇ ਨਾਲ ਦਿਨ ਨਿਕਲ ਜੂਗਾ, ਹੈ ਨਾ, ਆਪਾਂ ਵੀ ਭੋਰਾ ਭੋਰਾ ਖਾ ਲੈਂਦੇ ਹਾਂ। ਮੈਂ ਇੱਥੇ ਬੈਠੀ ਨੇ ਤੇ ਆਹ ਭਾਈ ਸਾਰਾ ਕੁਛ ਲਿਆ ਕੱਟ, ਠੀਕ ਹੈ ਜੀ। ਆਹ ਕੱਟ ਕੇ ਸਾਰਾ ਕੁਛ ਤੇ ਆਹ ਪਾ ਲਿਆ ਪਲੇਟ 'ਚ। ਤੇ ਡਾਕਟਰ ਸਾਹਿਬ ਨੂੰ ਮੈਂ ਆਖਿਆ, ਮੈਂ ਕਿਹਾ ਤੁਸੀਂ ਵਿਹਲੇ ਕਿਉਂ ਬੈਠੇ ਹੋ, ਤੁਸੀਂ ਵੀ ਕੋਈ ਕੰਮ ਕਰੋ। ਕਹਿੰਦੇ ਲੈ ਦੱਸ ਹੁਣ ਤੁਸੀਂ ਲੱਗੇ ਤਾਂ ਪਏ ਹੋ ਨਾਨੀ ਦੋਹਤਾ। ਮੈਂ ਕਿਹਾ ਨਹੀਂ ਨਹੀਂ, ਐਂ ਨਹੀਂ ਕੰਮ ਚੱਲਦਾ ਬਈ, ਆਪਦੇ ਖਾਣ ਜੋਗਰਾ ਕੰਮ ਕਰੋ ਤੁਸੀਂ। ਤੇ ਆਹ ਚੱਕੋ ਕਰਦ ਤੇ ਤੁਸੀਂ ਆਹ ਨਾਰੰਗੀ ਲੈ ਕੇ ਆਏ ਸੀ ਤੇ ਇਹਨੂੰ ਕੱਟ ਲਓ, ਠੀਕ ਹੈ ਜੀ। ਮੈਨੂੰ ਕਹਿੰਦੇ ਚੱਲ ਆਖੇ ਮੈਂ ਕੱਟ ਦਿੰਦਾ ਇਹਨੂੰ, ਤੂੰ ਆਖੇ ਤੂੰ ਇਹਨੂੰ ਵਿੱਚ ਹੋਰ ਹੀ ਮਾਰੀ ਜਾਂਦੀ ਹੈ ਟੁੱਚਾਂ। ਆਹ ਦੇਖੋ ਕਿਵੇਂ ਲੱਗੇ ਪਏ ਨੇ, ਇਹਨਾਂ ਨੂੰ ਤਰੀਕਾ ਕੱਟਣ ਦਾ। ਮੈਂ ਤਾਂ ਉੱਤੋਂ ਛਿੱਲੜ ਲਾਹੁਣ ਲੱਗ ਗਈ, ਕਹਿੰਦੇ ਐਂ ਨਹੀਂ ਲਹਿੰਦੇ ਹੁੰਦੇ, ਇਹਨੂੰ ਪਹਿਲਾਂ ਕੱਟਣਾ ਪੈਂਦਾ ਹੁੰਦਾ। ਹੁਣ ਇਹ ਕੱਟ ਕੇ ਤੇ ਉੱਤੋਂ ਇਹ ਸੌਖਾ ਲਹਿ ਗਿਆ ਤੇ ਚਮੜੀ ਜੀ। ਤੇ ਉਧਰੋਂ ਅਨਮੋਲ ਦੇ ਭਾਅ ਦੀ ਬਣੀ ਪਈ ਆ, ਉਹ ਵੇਖੋ ਕਿਵੇਂ ਹੱਥ ਮਾਰੀ ਜਾਂਦਾ ਹੈਗਾ। ਤੇ ਆਹ ਦੇਖੋ ਤੁਸੀਂ, ਤੇ ਫਿਰ ਇਹ ਡਾਕਟਰ ਸਾਹਿਬ ਲੱਗ ਗਏ ਇਹਨੂੰ ਕੱਟਣ ਤੇ ਉੱਤੋਂ ਛਿੱਲਣ ਲੱਗ ਗਏ। ਮੈਂ ਆਖਿਆ ਲੈ ਛਿੱਲ ਦਿਓ ਫਿਰ ਤੁਸੀਂ, ਮੈਂ ਕਰਦੀ ਹਾਂ ਇਹਦਾ ਕੋਈ ਇੰਤਜ਼ਾਮ। ਤੇ ਮੈਂ ਕਿਹਾ ਮੈਂ ਉਹਨੇ ਨਾ ਆਪਣੇ ਉਹ ਕਹਿੰਦੇ ਹੁੰਦੇ ਤਰਬੂਜ ਚੀਰ ਕੇ ਰੱਖਿਆ ਸੀਗਾ, ਮੈਂ ਉਹ ਰੱਖ ਲਿਆ ਪਲੇਟ ਦੇ ਵਿੱਚ। ਤੇ ਆਹ ਚੱਕੋ ਜੀ ਤੁਸੀਂ, ਆਪਾਂ ਨਾਰੰਗੀ ਵੀ ਰੱਖ ਲਈ ਵਿੱਚ। ਤੇ ਮੈਂ ਆਖਿਆ ਹੁਣ ਆਪਾਂ ਅਨਮੋਲ ਦੇ ਨਾਲ ਨਾਲ ਆਪਣੀ ਵੀ ਚਾਂਦੀ ਹੈ। ਦੇਖੋ ਕਿੱਡਾ ਸੋਹਣਾ ਡਿਜ਼ਾਇਨ ਬਣਦਾ ਹੈਗਾ ਇਹਦਾ, ਹੈ ਨਾ, ਖੱਟੀ ਮਿੱਠੀ ਜੀ ਹੁੰਦੀ ਹੈਗੀ ਹੈ ਇਹ। ਤੇ ਹੁਣ ਆਪਾਂ ਇਹਦੇ ਕੱਟ ਦੇਣੇ ਆ ਜੀ ਪੀਸ, ਪੀਸ ਕੱਟ ਕੇ ਆਪਾਂ ਇਹਦੇ ਤੇ ਵੰਡ ਕੇ ਖਾ ਲੈਣਾ ਹੈਗਾ, ਠੀਕ ਹੈ ਜੀ। ਹੁਣ ਅਨਮੋਲ ਦਾ ਤਾਂ ਕੋਈ ਹਾਲ ਨਹੀਂ। ਤੇ ਆਹ ਦੇਖੋ ਤੁਸੀਂ, ਡਾਕਟਰ ਸਾਹਿਬ ਕਹਿੰਦੇ ਆ ਵੀ ਇਹਦੇ ਛੋਟੇ ਛੋਟੇ ਪੀਸ ਕੱਟੋ ਤੇ ਫਿਰ ਇਹਨੂੰ ਖਵਾਓ, ਠੀਕ ਹੈ। ਤੇ ਆਹ ਛੋਟੇ ਛੋਟੇ ਪੀਸ ਕੱਟ ਲਏ ਜੀ। ਇਹ ਹੁਣ ਉਸਲ ਵੱਟੇ ਲਈ ਜਾਂਦਾ, ਕਦੇ ਬਾਂਹ ਕਿੱਧਰ ਨੂੰ ਰੱਖਦਾ, ਕਦੇ ਕਿੱਧਰ ਨੂੰ ਰੱਖਦਾ, ਕਦੇ ਕਿੱਧਰ।
ਆਹ ਤਾਂ ਕੰਮ ਨੇ ਇਹਦੇ। ਆਹ ਦੇਖੋ ਤੁਸੀਂ, ਮੈਂ ਕੱਟ ਤੇ ਕੇਲੇ। ਆਹ ਲਓ ਜੀ, ਸਾਰਾ ਕੁਛ ਕੱਟ ਕੇ ਰੱਖਤਾ ਆਪਾਂ। ਮੈਂਗੋ ਵੀ ਕੱਟਤਾ ਹੈਗਾ ਨਾ, ਨਾਰੰਗੀ ਤੇ ਮੈਂਗੋ ਕੱਟਣ ਵਾਲਾ ਰਹਿ ਗਿਆ ਹਜੇ। ਮੈਂਗੋ ਹੁਣ ਕੱਟਦੇ ਆਪਾਂ। ਆਹ ਲਓ ਜੀ, ਇਹ ਮੈਂਗੋ ਹੁਣ ਆਪਾਂ ਕੱਟਤਾ। ਆਹ ਦੇਖੋ ਤੁਸੀਂ, ਆਪਾਂ ਕਰਤੇ ਜੀ ਇਹਦੇ ਪੀਸ। ਓਹੋ, ਇਹ ਤਾਂ ਡਿੱਗਦਾ, ਇਹ ਤਾਂ ਨਾ ਡੁੱਲ ਡੁੱਲ ਪੈਂਦਾ ਹੈਗਾ। ਇਹਦਾ ਰਸ ਇੰਨਾ ਵੀ ਇਹ ਡੁੱਲ ਡੁੱਲ ਪੈਂਦਾ। ਦੇਖੋ, ਹੱਥ ਚੋਂ ਨਿਕਲ ਗਿਆ ਇਹ। ਤੇ ਆਹ ਦੇਖੋ, ਇਹ ਡੁੱਲਦਾ ਹੁਣ ਤੇ ਪੈਂਦਾ ਡੁੱਲ ਡੁੱਲ ਕੇ। ਤੇ ਆਹ ਦੇਖੋ ਤੁਸੀਂ, ਠੀਕ ਹੈ ਜੀ। ਆਹ ਦੇਖੋ ਤੁਸੀਂ, ਸਾਰਾ ਕੁਝ ਲਿਆ ਆਪਾਂ ਨੇ ਕੱਟ ਕੱਟ ਕੇ ਭਾਈ ਇਹਦੇ ਵਿੱਚ ਪਾ ਲਿਆ ਆਪਾਂ ਪਲੇਟ ਦੇ ਵਿੱਚ। ਉਹ ਵੇਖੋ ਕਿਵੇਂ ਲੱਗਿਆ ਪਿਆ ਹੱਥ ਤੇ ਹੱਥ ਮਾਰ ਕੇ ਗੱਲ ਕਰਨ ਵਾਸਤੇ। ਤੇ ਹੁਣ ਡਾਕਟਰ ਸਾਹਿਬ ਕਹਿੰਦੇ ਵੀ ਆ ਜਾਓ, ਤੁਸੀਂ ਵੀ ਖਾਓ। ਤੇ ਆਹ ਲਓ ਜੀ, ਆਪਣੀ ਪਲੇਟ ਹੋ ਗਈ ਤਿਆਰ। ਤੇ ਭਾਈ ਆਪਣੀ ਤਿਆਰ ਕੀਤੀ ਪਲੇਟ ਤੁਹਾਨੂੰ ਕਿਵੇਂ ਲੱਗੀ? ਪਹਿਲਾਂ ਤਾਂ ਅੱਜ ਅਨਮੋਲ ਵੇਖੀ ਨਾ ਖੇਡਿਆ, ਖੇਡ ਕੇ ਫੇਰ ਲੱਗੀ ਹੈ ਭੁੱਖ ਚੰਗੀ ਕਰਾਰੀ ਹੁਣ ਇਹਨੂੰ। ਤੇ ਹੁਣ ਅਸੀਂ ਕੀ ਕਰਨਾ ਹੈਗਾ, ਅਸੀਂ ਤਾਂ ਖਾਣਾ ਹੈਗਾ ਤਰਬੂਜ। ਤੇ ਆਹ ਦੇਖੋ, ਡਾਕਟਰ ਸਾਹਿਬ ਬੁਲਾ ਰਹੇ ਨੇ ਤੁਹਾਨੂੰ ਵੀ ਭਾਈ ਤੁਸੀਂ ਵੀ ਆ ਕੇ ਖਾਓ, ਹੈ ਨਾ, ਸਾਰੇ ਜਾਣੇ, ਵੀ ਅਸੀਂ ਇਕੱਲੇ ਨਹੀਂ ਖਾਂਦੇ ਹੈਗੇ, ਤੁਸੀਂ ਵੀ ਸਾਡੇ ਨਾਲ ਆ ਕੇ ਕਰੋ ਇੰਜੋਏ, ਹੈ ਨਾ। ਤੇ ਅੱਜ ਬਈ ਅਨਮੋਲ ਦੇ ਨਾਲ ਮਾਰੀ ਮਸਤੀ, ਤੇ ਅਸੀਂ ਤਾਂ ਇੱਥੇ ਹੀ ਬੈਠੇ ਸੀਗੇ, ਮੈਟ ਵਿਛਾ ਕੇ ਥੱਲੇ ਹੀ ਸੀਗੇ ਤੇ ਬੈਠੇ। ਤੇ ਹੁਣ ਮੈਂ ਆਹ ਦੇਖੋ, ਖਾਓ ਜੀ ਤੁਸੀਂ, ਆ ਜਾਓ, ਆ ਜਾਓ ਜੀ, ਤਰਬੂਜ ਖਾਓ ਸਾਰੇ ਜਾਣੇ। ਤੇ ਅਨਮੋਲ ਵੀ ਲੱਗਿਆ ਹੈਗਾ ਖਾਣ, ਅਨਮੋਲ ਲੱਗਿਆ ਮੈਂਗੋ ਖਾਣ। ਉਹ ਕਹਿੰਦਾ ਤੁਸੀਂ ਮੈਂਗੋ ਖਾਓ। ਆਹ ਦੇਖੋ ਜੀ, ਬੜਾ ਸਵਾਦ ਆ। ਦੇਖੋ ਕਿਵੇਂ ਕਰਦਾ ਹੈਗਾ ਆ ਆ। ਦੇਖੋ ਤੁਸੀਂ, ਇਹਦੀਆਂ ਗੱਲਾਂ ਤੁਸੀਂ ਸੁਣੀਆਂ ਨਹੀਂ ਹਜੇ, ਇਹ ਗੱਲਾਂ ਬਹੁਤ ਮਾਰਦਾ। ਚਲੋ ਠੀਕ ਹੈ ਜੀ, ਵੀਡੀਓ ਕਿਵੇਂ ਲੱਗੀ ਦਿਓ ਜੀ ਅਨਮੋਲ ਨੂੰ ਪਿਆਰ।